ਤੇ ਕਰੀ ਜਾਨੀ ਆ?
ਤਿਆਰੀ ਕਰਦੀ ਆ।
ਕਾਹਦੀ ਤਿਆਰੀ?
ਆਪਦੇ ਪੇਕੇ ਜਾਣ ਦੀ।
ਕਿਉਂ?
ਹੁਣ ਤੂੰ ਤਾਂ ਮੈਨੂੰ ਨਹੀਂ ਲੈ ਕੇ ਜਾਂਦਾ, ਕਈ ਮਹੀਨੇ ਹੋ ਗਏ, 6 ਮਹੀਨੇ ਹੋ ਗਏ ਪੂਰੇ।
ਫਿਰ 6 ਮਹੀਨੇ ਹੋ ਗਏ, ਫਿਰ ਕੀ ਹੁੰਦਾ? ਫਿਰ ਉਹ ਜਾ ਆਉਂਦੇ ਕਦੇ।
ਨਾ, ਮੈਂ ਤਾਂ ਜਾਣੀ ਆ, ਮੇਰਾ ਜੀ ਉਹ ਮਨ ਕਰਦਾ ਮੇਰਾ ਜਾਣ ਨੂੰ, ਮੈਂ ਤਾਂ ਜਾ ਰਹੀ ਹਾਂ ਅੱਜ।
ਅੱਜ ਜਾਵੇਂਗੀ?
ਹੋਰ, ਮੈਂ ਕਿਹਾ ਤਿਆਰੀ ਕਰ ਲਾਂ। ਚਲ ਬਾਏ, ਹੁਣ ਤੈਨੂੰ ਮੈਂ ਤਿਆਰ
ਫਿਰ ਮਗਰੋਂ ਰੋਟੀ ਰੂਟੀ ਕੌਣ ਕਰੂਗਾ?
ਰੋਟੀ ਟੁੱਕ ਬਣਾ ਲਿਓ ਤੁਸੀਂ।
ਬਈ ਸਾਨੂੰ ਨਹੀਂ ਬਣਾਉਣੀ ਹੁੰਦੀ ਰੋਟੀ।
ਬਣਾ ਲਿਓ। ਹੁਣ ਤੁਹਾਨੂੰ ਮੈਂ ਤਿਆਰ ਹੋਈ ਹੋਈ ਦਿਸ ਰਹੀ, ਮੈਂ ਤਿਆਰ ਹੋਈ ਪਈ ਆ।
ਮੇਰੀ ਗੱਲ ਸੁਣ, ਤੂੰ ਅੱਜ ਨਾ ਜਾ, ਅੱਜ ਨਾ ਜਾ ਤੂੰ। ਇੰਨਾ ਛੇਤੀ ਐਵੇਂ 6 ਮਹੀਨੇ ਹੋਏ ਨੇ, ਫਿਰ ਕੀ ਹੁੰਦਾ? ਮਹੀਨਾ ਕੁ ਖੜ ਜਾ, ਫਿਰ ਤੈਨੂੰ ਮੈਂ ਲੈ ਜਾਊਂਗਾ।
ਮਹੀਨਾ ਮਹੀਨਾ ਕਰਦੇ ਨੂੰ ਤੈਨੂੰ 6 ਮਹੀਨੇ ਹੋ ਗਏ, ਸੱਤਵਾਂ ਮਹੀਨਾ ਲੱਗ ਗਿਆ।
ਕੋਈ ਨਾ, ਫਿਰ ਕੀ ਹੁੰਦਾ? ਮੈਂ ਹੁਣ ਕੰਮ ਧੰਦਿਆਂ 'ਚ ਪਤਾ ਕੀ ਹੈ, ਕੰਮ ਧੰਦਿਆਂ 'ਚ ਜਾਇਆ ਨਹੀਂ ਜਾਂਦਾ। ਕਦੇ ਕੋਈ ਨਾ, ਮਿਲ ਕੇ ਆਵਾਂਗੇ, ਮੇਰਾ ਵੀ ਜੀ ਕਰਦਾ ਉੱਥੇ ਜਾਣ ਨੂੰ, ਮਿਲ ਕੇ ਆਵਾਂਗੇ ਆਪਾਂ, ਮੈਂ ਤੈਨੂੰ ਮਿਲਿਆ ਲਿਆਉਂਗਾ।
ਸਿਆਣੀਆਂ ਬੁੜੀਆਂ ਕਹਿੰਦੀਆਂ ਨੇ ਵੀ ਇੱਕ ਪਾਸੇ ਤਾਂ ਰੋਟੀ ਵੀ ਮੱਚ ਜਾਂਦੀ ਆ।
ਚੱਲ ਠੀਕ ਆ ਫਿਰ, ਕੋਈ ਨਾ, ਮੈਂ ਮਿਲਾ ਲਿਆਊਂ ਤੈਨੂੰ, ਮੈਂ ਕਿਹੜਾ ਤੈਨੂੰ ਜਵਾਬ ਦਿੰਦਾ। ਇੱਕ ਮਹੀਨੇ ਨੂੰ ਬਸ, ਮਹੀਨੇ ਦੇ ਵਿੱਚ ਵਿੱਚ ਤੈਨੂੰ ਮਿਲਾ ਲਿਆਉਂਗਾ।
ਮੈਂ ਨਹੀਂ, ਮਹੀਨਾ ਕਦੋਂ ਆਇਆ? ਮਹੀਨੇ ਨੂੰ ਫੇਰ ਕਹਿ ਦੋਗੇ ਮਿਲਾ ਲਿਆਉਂਗਾ, ਮਿਲਾ ਕੇ ਨੀ ਲਿਆਉਂਦੇ, ਵਾਸਤਾ ਨਹੀਂ।
ਨਾ, ਐਤਕੀ ਤੈਨੂੰ ਪੱਕਾ ਕਹਿਣਾ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਤੈਨੂੰ ਮਿਲਾ ਲਿਆਉਂਗਾ।
ਮੈਂ ਤਾਂ ਜਾ ਰਹੀ ਹਾਂ ਅੱਜ ਪਤਾ।
ਨਹੀਂ, ਅੱਜ ਨਾ ਜਾ, ਫਿਰ ਤਾਂ ਦੇਖੀ ਰੋਟੀ ਦਾ ਔਖਾ ਹੋ ਜਾਊਗਾ। ਹੂੰ।
ਰੋਟੀ ਬਣਾ ਲਿਓ ਨਾ ਤੁਸੀਂ, ਰੋਟੀ ਕਿੰਨੀ ਕੁ ਵੱਡੀ ਗੱਲ ਆ।
ਵੱਡੀ ਗੱਲ ਹੀ ਆ, ਬੰਦਿਆਂ ਵਾਸਤੇ ਤਾਂ ਵੱਡੀ ਗੱਲ ਹੀ ਆ।
ਮੇਰੀ ਗੱਲ ਸੁਣ, ਕੱਪੜੇ ਮਸ਼ੀਨ 'ਚ ਪਾ ਦੀ, ਧੋ ਕੇ ਸੁੱਕਣੇ ਪਾ ਦੀ, ਔਰ ਆਟਾ ਗੁੰਨ ਕੇ, ਆਟਾ ਵੈਸੇ ਤੂੰ ਕਰ ਤਾਂ ਲੈਣੀ ਆ, ਆਟਾ ਗੁੰਨ ਕੇ ਰੋਟੀਆਂ ਲਾ ਲਈ ਤੇ ਬਸ ਪੋਚਾ, ਝਾੜੂ ਪੋਚਾ ਉਹ ਕਰਨਾ ਬਸ।
ਉਹ ਨਹੀਂ, ਸਾਥੋਂ ਨਹੀਂ ਹੁੰਦਾ ਇਹ ਕੰਮ।
ਹੋ ਜਾਣਗੇ, ਹੁਣ ਇੰਨਾ ਨਹੀਂ ਕਿਸੇ ਦੀ ਆਸ ਤੇ ਰਹੀਦਾ ਹੁੰਦਾ।
ਮੇਰੀ ਗੱਲ ਸੁਣ, ਤੈਨੂੰ ਮੈਂ ਆਪੇ ਮਿਲਾ ਲਊਂਗਾ, ਤੂੰ ਐਂ ਕਰ, ਤੈਨੂੰ ਮੈਂ 15 ਦਿਨਾਂ ਦੇ ਵਿੱਚ ਵਿੱਚ ਮਿਲਾ ਲਊਂਗਾ, ਤੂੰ ਅੱਜ ਨਾ ਜਾ ਫਿਰ। ਮੈਂ ਮਾੜਾ ਟਾਈਮ ਕੱਢ ਲਾਂ, ਕੋਈ ਕੰਮ ਧੰਦਾ ਸੈੱਟ ਜੇ ਕਰ ਲਾਂ, ਮੈਂ ਤੈਨੂੰ ਮਿਲਾ ਲਿਆਉਂਗਾ।
15 ਦਿਨ ਕਦੋਂ ਆਏ?
ਉਹ ਕਿਉਂ, ਹੁਣ ਤੈਨੂੰ ਮਹੀਨਾ ਕਿਹਾ ਸੀ, ਤੈਨੂੰ 15 ਦਿਨ ਕਹਿ ਤਾ, ਹੁਣ 15 ਦਿਨਾਂ ਦੇ ਵਿੱਚ ਵਿੱਚ ਤੈਨੂੰ ਮਿਲਾ ਲਊਂਗਾ। ਜਿਸੇ 6 ਮਹੀਨੇ ਕੱਢ ਲਏ, ਹੁਣ 15 ਦਿਨ ਹੋਰ ਕੱਢ ਲਾ।
ਮਨ ਤਾਂ ਮੇਰਾ ਅੱਜ ਅੱਕਿਆ ਪਿਆ।
ਹਜੇ ਐ ਨਹੀਂ ਪਤਾ ਆਪਾਂ ਥੋੜੇ ਦਿਨਾਂ ਨੂੰ ਵਗ ਜਾਈਏ, 5-4 ਦਿਨਾਂ 'ਚ ਹੀ ਵਗ ਜਾਈਏ। ਪਰ ਜੇ ਮੈਂ ਕੰਮ ਜਿਹਾ ਸੈੱਟ ਹੋ ਗਿਆ, ਪਹਿਲਾਂ ਵੀ ਵਗ ਜਾਂਗੇ, ਪਰ ਤੈਨੂੰ ਊਂ ਕਹਿਣਾ ਵੀ ਤੈਨੂੰ 15 ਦਿਨਾਂ ਦੇ ਵਿੱਚ ਵਿੱਚ ਮਿਲਾ ਲਊਂਗਾ, ਤੂੰ ਅੱਜ ਨਾ ਜਾ ਬਸ।
ਉਹ ਦੇਖ ਲੈ, ਮੇਰੇ ਸਾਰੀਆਂ ਸਹੇਲੀਆਂ ਆਉਂਦੀਆਂ ਨੇ, ਕੋਈ ਹਫ਼ਤੇ ਮਗਰੋਂ ਗੇੜਾ ਮਾਰਦੀ ਆ, ਕੋਈ 15 ਦਿਨ ਮਗਰੋਂ ਗੇੜਾ ਮਾਰਦੀ ਆ। ਮੈਨੂੰ ਸਾਰੇ ਕਹਿੰਦੇ ਤੂੰ ਜਮੀ ਨਹੀਂ ਆਉਂਦੀ।
ਕੋਈ ਨਾ ਫਿਰ ਮੈਂ ਲੈ ਲਊਂਗਾ, ਤੇਰੀਆਂ ਸਹੇਲੀਆਂ ਕੋਲੇ ਵੀ ਮਿਲਾ ਲਊਂ, ਉਧਰ ਦੀ ਗੇੜਾ ਕੱਢ ਲਿਆਉਂਗਾ ਜਿੱਧਰ ਤੇਰੀ ਸਹੇਲੀ ਆ।
ਤੁਸੀਂ ਕਹਿ ਦਿੰਦੇ ਹੋ।
ਹਾਂ।
ਜਦੋਂ ਮਰਜ਼ੀ ਕਹਿ ਦਿੰਦੇ ਹੋ, ਮੈਂ ਦੇਖਿਆ ਤੁਹਾਨੂੰ, ਕਰਦੇ ਹੈ ਨਹੀਂ ਕੋਈ ਵੀ ਕੰਮ ਜਿਹੜਾ ਕਹਿ ਦਿੰਦੇ ਹੋ।
ਕਰਦੇ ਆ, ਸਾਰੇ ਕੰਮ ਕਰਦੇ ਆ ਜਿਹੜੇ ਹੋਰ। ਜਦੋਂ ਤੂੰ ਕਹਿ ਮੈਂ ਉਹ ਕੰਮ ਪੂਰਾ ਕਰਦਾ, ਚਾਹੇ ਲੇਟ ਕਰਾਂ।
ਮੈਨੂੰ ਨਹੀਂ ਪਤਾ, ਮੈਂ ਤਾਂ ਜਾਣਾ ਅੱਜ, ਚਾਹੇ ਮੈਂ ਤਾਂ ਲੈ ਕੇ ਚੱਲੋ, ਕਿਤੇ ਮਰਜ਼ੀ ਲੈ ਕੇ ਚੱਲੋ।
ਮੈਂ ਵਾਅਦਾ ਕਰਕੇ ਨਹੀਂ ਮੁੱਕਰਦਾ ਹੁੰਦਾ, ਮੈਂ ਲੈ ਕੇ ਜਾਊਂਗਾ। ਫਿਰ ਤੈਨੂੰ ਕਹੀ ਜਾਂਦਾ 15 ਦਿਨ ਖੜ ਜਾ ਬਸ, ਆਹ 15 ਦਿਨ ਖੜ ਜਾ ਮੈਂ।
15 ਦਿਨਾਂ ਨੂੰ ਹਾੜੀ ਆ ਜਾਊਗੀ, ਫਿਰ ਤੁਸੀਂ ਕਹਿ ਦੋਗੇ ਹਾੜੀ ਵੱਢਣੀ ਆ।
ਓਏ ਹਾੜੀ ਹੁਣ ਕਿਹੜਾ ਹਾੜਾ ਰਹਿ ਗਿਆ? ਹੁਣ ਤਾਂ ਇੱਕ ਦਿਨ 'ਚ ਕਣਕ ਮਸ਼ੀਨ ਵੱਡੀ ਵੱਢ ਦਿੰਦੀ ਆ, ਇੱਕ ਦਿਨ 'ਚ ਤੂੜੀ ਕਰ ਦਿੰਦੀ ਆ।
ਕਿਉਂ ਨਹੀਂ ਰਹਿ ਗਿਆ? ਮਸ਼ੀਨ ਵੀ ਲੱਗੂਗੀ, ਫਿਰ ਰੋਟੀ ਟੁੱਕ ਬੰਦੇ ਵੀ ਹੋਣਗੇ, ਉਹ ਵੀ ਕਰਨਾ, ਤੇ ਫਿਰ ਤੁਸੀਂ ਕਹਿ ਦੋਗੇ ਤੂੜੀ ਸਾਂਭਣੀ ਆ, ਦਾਣੇ ਢੋਲ ਚ ਪਾਉਣੇ ਨੇ, ਘੱਟੋ ਘੱਟ 8 ਦਿਨ ਲੱਗ ਜਾਂਦੇ ਨੇ।
ਹਾਂ, ਫਿਰ 2 ਦਿਨਾਂ ਦੀ ਕੰਮ ਆ ਫਿਰ ਉਹ। ਉਹ 2 ਦਿਨਾਂ ਦਾ ਕੰਮ ਆ, ਉਹਦਾ ਕਣਕ ਲਿਆ ਕੇ ਘਰੇ ਸੱਟ ਲਾਂਗੇ, ਉਹ ਤਾਂ 10-15 ਦਿਨਾਂ ਖੁੱਲੀ ਰੱਖਾਂਗੇ ਘਰੇ ਕਣਕ। ਹੁਣ ਲਿਆਉਣ ਸਾਰੀ ਤਾਂ ਨਹੀਂ ਢੋਲ 'ਚ ਪਾ ਦਾਂਗੇ। ਉਹ ਲਿਆਉਣ ਸਾਰ ਢੋਲ 'ਚ ਪਾ ਕੇ ਫਿਰ ਕਣਕ ਖਰਾਬ ਹੋ ਜਾਂਦੀ ਆ, ਘੁਣ ਲੱਗ ਜਾਂਦਾ ਉਹਨੂੰ। ਜੇ ਉਹਦੇ 'ਚ ਮੋਇਸਚਰ ਹੋਵੇ ਨਾ ਕਣਕ 'ਚ, ਜੇ ਉਵੇਂ ਜਿਵੇਂ ਪਾ ਦੇ ਢੋਲ 'ਚ, ਉਹ ਤਾਂ ਘੁਣ ਲੱਗ ਜੂਗਾ।
ਮੈਨੂੰ ਅਗਲਾ ਕੀ ਕਹੂਗਾ?
ਹਾਂ,
ਅਗਲਾ ਕਹੂ ਡੰਗਰੀ ਆ ਇਹ, ਕਣਕ ਤਾਂ ਘਰੇ ਰੁਲ ਰਹੀ ਆ, ਆਪ ਤੁਰੀ ਫਿਰਦੀ ਆ।
ਉਹ ਕੋਈ ਨਾ, ਫਿਰ ਇੱਕ ਦਿਨ ਵਿੱਚ ਦੀ ਜਾ ਆਵਾਂਗੇ, ਐਂ ਕੀ ਹੁੰਦਾ ਫਿਰ। ਜਾ ਕਣਕ ਕੁਣਕ ਸਾਂਭ ਕੇ ਫਿਰ ਜਾ ਆਵਾਂਗੇ, ਮਹੀਨੇ ਤੱਕ ਜਾ ਆਵਾਂਗੇ, ਮਹੀਨੇ ਤੱਕ ਸਾਰੇ ਕੰਮ ਹੋ ਜਾਣਗੇ।
ਮਹੀਨੇ ਤੱਕ ਕੋਈ ਕੰਮ ਨਹੀਂ ਹੁੰਦੇ। ਤੁਸੀਂ ਤਾਂ ਪਹਿਲੇ ਪਿਛਲੇ ਮਹੀਨੇ ਵੀ ਕਹਿੰਦੇ ਸੀ ਕੋਈ ਨਾ ਜਾ ਆਵਾਂਗੇ, ਹੁਣ ਜਾਂਦੇ ਹੋ।
ਓਏ ਹੁਣ ਤੈਨੂੰ
ਚੁੱਪ ਕਰਕੇ ਮੈਨੂੰ ਕਿਰਾਇਆ ਦੇ ਦਿਓ ਉੱਧਰ, ਮੈਂ ਤਾਂ ਚੱਲੀ ਅੱਜ।
ਮੇਰੀ ਗੱਲ ਸੁਣ, ਅੱਜ ਤਾਂ ਸਰੋਂ ਵੀ ਵੱਢਣੀ ਆ, ਨਾਲੇ ਸਰੋਂ ਵੱਢਣ ਵਾਲੀ ਪਈ ਹੈਗੀ, ਸਾਰੇ ਕੰਮ ਪਏ ਨੇ ਹਜੇ। ਤੂੰ ਹਜੇ ਖੜ ਜਾ 15 ਦਿਨ, 15 ਦਿਨਾਂ ਦੇ ਵਿੱਚ ਵਿੱਚ ਤੈਨੂੰ ਮਿਲਿਆ ਲਊ। ਤੂੰ ਅੱਜ ਵੀ ਨਾ ਕਰ, ਅੱਜ ਨਾ ਤੂੰ ਜਾਈਂ, ਠੀਕ ਆ? ਮੈਂ ਕਿਹਾ ਤੇ ਊਂ ਸੂਟ ਸਾਟ ਸਾਂਭਦੀ ਹੈਗੀ ਤੈਹਾਂ ਤੂਹਾਂ ਲਾ ਕੇ, ਮੈਨੂੰ ਕੀ ਪਤਾ ਤੂੰ ਤਿਆਰੀ ਕਰੀ ਬੈਠੀ ਆ। ਅੱਜ ਨਹੀਂ ਜਾਣਾ।
ਹੁਣ ਮੇਰਾ ਮੂੰਹ ਸਿਰ ਤਾਂ ਦੇਖੋ ਤੁਸੀਂ, ਦੇਖੋ ਵੀ ਤਿਆਰ ਹੋਈ ਪਈ ਆ ਮੈਂ।
ਉਹ ਐ ਤਾਂ ਮੈਂ ਹੋ ਹੀ ਜਾਂਦਾ ਬੰਦਾ, ਮੈਂ ਕਿਹਾ ਨਹਾ ਧੋ ਕੇ ਚੱਲ ਵਧੀਆ ਸੂਟ ਪਾ ਲਿਆ ਜਰਾ।
ਮੈਂ ਵੀ ਸੋਚਿਆ, ਮੈਂ ਕਿਹਾ ਆਪ ਤਾਂ ਇਹ ਕਹਿੰਦਾ ਹੀ ਨਹੀਂ ਹੈਗਾ, ਕਿੰਨਾ ਟਾਈਮ ਹੋ ਗਿਆ ਵੀ ਤੇਰੇ ਮੂੰਹ ਕਣੀ ਝਾਕੀ ਜਾਂਦੇ ਆ ਵੀ ਅੱਜ ਵੀ ਕਹੂਗਾ, ਅੱਜ ਵੀ ਕਹੂਗਾ, ਕਹਿੰਦਾ ਹੀ ਨਹੀਂ, ਉਹ ਤਾਂ ਜਮੀ ਨਹੀਂ ਕਹਿੰਦਾ।
ਬਸ ਤੂੰ ਤੈਨੂੰ ਹੁਣ ਕਹਿ ਤਾ, ਤੈਨੂੰ 15 ਦਿਨਾਂ ਦੇ ਵਿੱਚ ਵਿੱਚ ਮਿਲਿਆ ਲਿਆਉਂਗਾ। ਤੂੰ ਬਾਹਲਾ ਹੁਣ ਉਹ ਨਾ ਕਰ। ਜੇ ਆਪਾਂ ਆਏ ਆ ਵੀ ਕਣਕ ਸਾਂਭ ਕੇ ਜਾਣਾ, ਫਿਰ ਤਾਂ ਕਣਕ ਸਾਂਭ ਕੇ ਵਗ ਜਾਂਗੇ।
ਬਾਹਲਾ ਹੀ ਔਖਾ ਸੱਚੀ ਕੀ ਆ।
ਕੋਈ ਨਾ, ਤੈਨੂੰ ਮਿਲਿਆ ਲਿਆਉਂਗਾ। ਤੇ ਗੱਲ ਤਾਂ ਹੋ ਜਾਂਦੀ ਹੈ ਫੋਨ ਤੇ, ਫੋਨ ਤੇ ਗੱਲ ਕਰ ਲਿਆ ਕਰੇ।
ਫਿਰ ਵੀ ਉਹ ਗੱਲ ਤਾਂ ਨਹੀਂ ਕਿੱਥੇ ਆਪਦੇ ਮਾਂ ਪਿਓ ਨੂੰ ਦੇਖਣਾ ਜਾ ਕੇ।
ਰੋਜ਼ ਤਾਂ ਗੱਲ ਕਰਦੀ ਆ ਤੂੰ।
ਲੈ ਗੱਲ ਦਾ ਕੀ ਆ ਹੁਣ, ਗੱਲ ਤਾਂ ਆਪਾਂ ਚਾਹੇ ਰੋਜ਼ ਹੀ ਕਰ, ਚਾਹੇ ਮੈਂ ਚਾਰ ਵਾਰੀ ਫੋਨ ਲਾ ਲਾ, ਉਹ ਗੱਲ ਨਹੀਂ ਨਾ ਬਣਦੀ।
ਜੇ ਕੋਈ ਢਿੱਲ ਮੱਠ ਹੋਵੇ ਫਿਰ ਤਾਂ ਆਪਾਂ ਐਮਰਜੈਂਸੀ ਜਾਂਦੇ ਠੀਕ ਲੱਗਦੇ ਆ। ਹੁਣ ਕਣਕ ਕੁਣਕ ਸਾਂਭ ਕੇ ਚੰਗੀ ਤਰ੍ਹਾਂ ਕੰਮ ਧੰਦੇ ਨਿਬੇੜ ਕੇ ਆਪਾਂ ਫੇਰ ਜਾਵਾਂਗੇ। ਹੂੰ।
ਕਹਿ ਦਿੰਦੇ ਹੋ ਜਾਂਦੇ ਹੀ ਹੈ ਨਹੀਂ।
ਨਹੀਂ, ਹੁਣ ਤਾਂ ਪੱਕਾ ਜਾਊਂਗਾ। ਲੈ ਆ ਵਾਅਦਾ ਮੇਰਾ ਬਸ, ਠੀਕ ਆ? ਪੱਕਾ ਵਾਅਦਾ ਹੈਗਾ ਇਹ, ਤੈਨੂੰ 15 ਦਿਨਾਂ ਦੇ ਵਿੱਚ ਵਿੱਚ ਤੈਨੂੰ ਮਿਲਾ ਕੇ ਲਿਆਉਂਗਾ।
ਵਾਅਦਾ ਰਿਹਾ ਨਹੀਂ, ਮੈਂ ਫੇਰ ਤਿਆਰ ਹੋ ਕੇ ਮੈਂ ਫੇਰ ਵਗ ਜੂ, ਦੇਖ ਲਓ।
ਲੈ ਮੇਰਾ ਤਾਂ ਆਪ ਜੀ ਕਰਦਾ ਉੱਥੇ ਜਾਣ ਨੂੰ, ਮੈਂ ਤਾਂ ਆਪ ਹੁਣ ਬਸ ਕੰਮ ਧੰਦਿਆਂ ਕਰਕੇ ਜਾਇਆ ਨਹੀਂ ਜਾਂਦਾ। ਚੱਲਾਂਗੇ ਆਪਾਂ, ਉਹ ਐਂ ਕਰਾਂਗੇ ਸਾਂਭ ਦੇ, ਫਿਰ ਤੈਨੂੰ ਮਿਲਿਆ ਲਊਂ। ਕੋਈ ਨੀ, ਆ ਸਾਂਭ ਆਹ ਸਮਾਨ।
ਚੱਲ ਠੀਕ ਆ, ਮੈਂ ਹੁਣ ਤੇਰੇ ਵਾਅਦੇ ਤੇ ਖੜ ਗਈ, ਫਿਰ ਦੇਖਦੀ ਆ।
ਰੋਟੀ ਬਣ ਗਈ?
ਰੋਟੀ ਤਾਂ ਮੈਂ ਲਾ ਕੇ ਡੱਬੇ 'ਚ ਪਾਤੀਆਂ ਸੀ, ਮੈਂ ਕਿਹਾ ਜਾਊਂਗੀ ਮੈਂ।
ਚਲ ਮੈਨੂੰ ਰੋਟੀ ਲਿਆ ਕੇ ਦੇ ਫਿਰ ਖਾਣ ਨੂੰ ਫਿਰ ਚੰਗਾ। ਆਹ ਰੱਖ ਦੇ ਪਹਿਲਾਂ। ਕਾਹਦੀ ਸਬਜ਼ੀ ਬਣੀ ਅੱਜ?
ਕੱਦੂ ਦੀ। ਤਾਈਓ ਅਗਲਾ ਕਹਿ ਦਿੰਦਾ ਵੀ
ਕੱਦੂ? ਕੱਦੂ ਦੇਸੀ ਕੱਦੂ ਆ ਕਿ ਚੱਪਣ ਕੱਦੂ ਆ?
ਦੇਸੀ ਕੱਦੂ ਆ। ਮੈਂ ਕਿਹਾ ਤਾਈਓ ਅਗਲਾ ਕਹਿ ਦਿੰਦਾ ਵੀ ਕੁੜੀਆਂ ਦੀ ਤਾਈਓ ਨੀ ਚੱਲਦੀ, ਨਾ ਪੇਕਿਆਂ ਘਰੇ ਚੱਲੇ ਨਾ ਸਹੁਰਿਆਂ ਘਰੇ ਚੱਲੇ। ਪੇਕਿਆਂ ਦੇ ਘਰੇ ਜਦੋਂ ਕੁਮਾਰੀ ਹੁੰਦੀ ਆ ਕੁੜੀ, ਉਦੋਂ ਪੇਕੇ ਨੀ, ਉਦੋਂ ਨੀ ਕਿਸੇ ਪਾਸੇ ਜਾ ਸਕਦੀਆਂ, ਉਦੋਂ ਮਾਂ ਪਿਓ ਦਾ ਆਰਡਰ ਹੁੰਦਾ। ਹੁਣ ਤੁਹਾਡੇ ਵਰਗਿਆਂ ਤੋਂ ਪੁੱਛ ਕੇ ਜਾਣਾ ਪੈਂਦਾ, ਹੁਣ ਤੁਸੀਂ ਤੁਹਾਡੇ ਵਰਗੇ ਨੀ ਭੇਜਦੇ ਕਿਤੇ।
ਮੈਂ ਤੈਨੂੰ ਰੋਕਿਆ ਕਦੋਂ ਆ?
ਫਿਰ
ਮੈਂ ਤੈਨੂੰ ਰੋਕ ਦਾਂਗਾ? ਮੈਂ ਕੀ ਤੈਨੂੰ ਰੋਕ ਦਾਂਗਾ? ਮੈਂ ਤੈਨੂੰ ਕਿਹਾ ਬਈ ਤੈਨੂੰ ਮਿਲਿਆ ਲਿਆਉਂਗਾ, ਮੈਂ ਤੈਨੂੰ ਐਂ ਹੀ ਕਿਹਾ। ਆਪਾਂ ਕੰਮ ਧੰਦੇ ਨਿਬੇੜ ਕੇ, ਰੋਕਣ ਵਾਲੀ ਕੀ ਗੱਲ ਆ ਗਈ? ਮੈਂ
ਆਪ ਜਿੱਧਰ ਨੂੰ ਜੀ ਕਰਦਾ ਕੱਪੜੇ ਪਾ ਕੇ ਲੰਘ ਜਾਂਦੇ, ਦੱਸਦੇ ਵੀ ਨੀ ਹੈਗੇ ਵੀ ਮੈਂ ਉੱਧਰ ਜਾ ਰਿਹਾ।
ਮੈਂ ਤਾਂ ਆਪਦੇ ਕੋਈ ਕੰਮ ਧੰਦੇ ਜਾਣਾ, ਮੈਂ ਕਿਹੜਾ ਹੁਣ ਟੌਰ ਸਪਾਟੇ ਕਰਨ ਜਾਂਦਾ ਗਾ, ਕੋਈ ਪਿਕਨਿਕ ਤੇ ਘੁੰਮਣ ਜਾਂਦਾ ਗਾ। ਤੇਰੇ ਸਾਹਮਣੇ ਦੇਖ ਲੈ, ਹਰ ਰੋਜ਼ ਹੀ ਕੋਈ ਨਾ ਕੋਈ ਕੰਮ ਹੁੰਦਾ। ਅੱਜ ਸਰੋਂ ਵੱਢਣੀ ਆ। ਚੱਲ ਚੰਗਾ ਫਿਰ, ਕੋਈ ਨਾ, ਮੈਨੂੰ ਰੋਟੀ ਲਿਆ ਪਾ ਕੇ ਫਿਰ। ਚੰਗਾ।
ਰੋਟੀ ਤਾਂ ਪਾ ਕੇ ਲਿਆ ਦੇਣੀ ਆ।
ਹਾਂ।
ਮੈਂ ਤਾਂ ਐਂ ਸੀ ਡੱਬੇ 'ਚ ਮੈਂ ਗਰਮ ਗਰਮ ਰੋਟੀਆਂ ਰੱਖਤੀਆਂ ਤੇ ਮੈਂ ਕਿਹਾ ਚੱਲ ਖਾ ਲਿਓ ਚੱਕ ਕੇ।
ਬਸ ਦੋ ਰੋਟੀਆਂ ਦੇ ਦੇ, ਆ ਲੈ ਜਾ ਚੱਕ ਕੇ। ਪਾਣੀ ਪਾ ਦੇ ਮੈਨੂੰ ਪੀਣ ਨੂੰ।
ਦੇਖ ਲਓ ਹੁਣ ਪੱਕਾ ਵਾਅਦਾ ਰਿਹਾ।
ਮੈਂ ਪੱਕਾ ਲੈ ਕੇ ਆਊਂ।
ਹਾਂ। ਸਰੋਂ ਵੱਢ ਲਈ, ਉਹ ਕਰ ਲਈ, ਫਿਰ ਕਹਿ ਦੋਗੇ ਜੀਰੀ ਦਾ ਉਹ ਕਰਨਾ, ਕਰਾਹ ਲਾਉਣਾ, ਕਦੇ ਕੁਛ ਕਰਨਾ, ਬਸ ਐਂ ਚੱਲੀ ਜਾਊਗਾ। ਖੇਤੀ ਵਾਲਾ ਤਾਂ ਹੀ ਰਹਿੰਦਾ ਸਾਰਾ ਦਿਨ।
ਕਰਾਹ ਤਾਂ ਬਹੁਤ ਦੂਰ ਰਹਿ ਜਾਊਗਾ ਕੰਮ, ਉਦੋਂ ਪਹਿਲਾਂ ਪਹਿਲਾਂ ਮਿਲਿਆ ਲਿਆਉਂਗਾ ਤੈਨੂੰ।
ਫਿਰ ਫਿਰ ਖੇਤੀ ਵਾਲਿਆਂ ਦੇ ਕਦੇ ਕੰਮ ਮੁੱਕੇ ਨੇ 12 ਮਹੀਨੇ 30 ਦਿਨ?
ਕੋਈ ਨਾ, ਤੈਨੂੰ ਤਾਂ ਮਿਲਿਆ ਕੇ ਲਿਆਊਂ, ਮੁੱਕਣ ਚਾਹੇ ਨਾ ਮੁੱਕਣ।
ਹਾਂ। ਕਹਿੰਦੇ ਨੇ ਕੁੜੀ ਤਾਂ ਚਾਹੇ ਬੁੜੀ ਹੋ ਜੇ, ਫੇਰ ਵੀ ਪੇਕਿਆਂ ਦੀ ਆਸ ਨਹੀਂ ਮੁੱਕਦੀ ਹੁੰਦੀ ਕੁੜੀ ਨੂੰ। ਮੈਂ ਤਾਂ ਹਜੇ ਉਮਰ ਪਈ ਆ ਮੇਰੀ ਤਾਂ, ਕਿਸੇ ਭੈਣ ਭਾਈ ਦੇ ਮੱਥੇ ਲੱਗਣਾ ਹੁੰਦਾ।
ਤੂੰ ਕਿਉਂ ਬਾਹਲੀ ਰੱਟ ਲਾਈ ਜਾਂਦੀ ਆ? ਤੈਨੂੰ ਕਿਹਾ ਚੁੱਪ ਕਰ ਬਸ, ਹੁਣ ਤੈਨੂੰ ਮਿਲਾ ਲਿਆਉਂਗਾ, ਤੇਰੇ ਨਾਲ ਪੱਕਾ ਵਾਅਦਾ ਹੋ ਗਿਆ, 15 ਦਿਨਾਂ ਵਿੱਚ ਤੈਨੂੰ ਮਿਲਾ ਕੇ ਲਿਆਉਂਗਾ ਮੈਂ।